ਸਤਿ ਸ਼੍ਰੀ ਅਕਾਲ ਜੀ ਅ, ਸਾਰਿਆਂ ਨੂੰ। ਮੈਂ ਹਰਿੰਦਰ, MALWAI BHANGRA ACADEMY ADELAIDE ਤੋਂ। ਅਸੀਂ ਅੱਜ ਬਰਨਾਲੇ ਦੇ ਨਾਲ ਪਿੰਡ ਆ ਠੀਕਰੀਵਾਲ, ਉੱਥੇ ਆਏ ਹੋਏ ਹਾਂ ਤੇ ਅ, ਬਾਈ ਉਹਨੀ ਫੋਕ ਇੰਸਟਰੂਮੈਂਟ ਬਣਾਉਂਦੇ ਨੇ ਤੇ ਆਪ ਵਜਾਉਂਦੇ ਵੀ ਨੇ। ਤੇ ਅ, ਬਾਈ ਉਹਨਾਂ ਤੋਂ ਪੁੱਛਦੇ ਹਾਂ ਕਿ ਕਿਵੇਂ ਇਹਨਾਂ ਦਾ ਤਜਰਬਾ ਤੇ ਕਿੰਨਾ ਟਾਈਮ ਹੋ ਗਿਆ ਅ, ਇਹ ਕੰਮ ਕਰਦਿਆਂ ਨੂੰ, ਕਿਉਂਕਿ ਬਹੁਤ ਹੀ ਇਹ ਅਣਮੁੱਲਾ ਕੰਮ ਹੈ ਜੋ ਬਾਈ ਉਹਨੀ ਕਰ ਰਹੇ ਨੇ। ਤੇ ਬਾਈ ਉਹਨਾਂ ਨਾਲ ਕਰਦੇ ਹਾਂ ਗੱਲ, ਸੁਰਜੀਤ ਸਿੰਘ ਠੀਕਰੀਵਾਲ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ, ਧੰਨਵਾਦ ਜੀ।
ਅ, ਪਹਿਲਾਂ ਤਾਂ ਦੱਸਿਓ ਬਾਈ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇਹ ਸਾਜ਼ ਬਣਾਉਂਦਿਆਂ ਨੂੰ?
ਅਸਲ ਸਾਡੀ ਪੀੜ੍ਹੀ ਚੋਂ ਹੀ ਆ ਇਹ ਕੰਮ।
ਠੀਕ ਹੈ ਜੀ।
ਬਾਕੀ ਪਹਿਲਾਂ ਮੇਰੇ ਡੈਡੀ ਕਵੀਸ਼ਰੀ ਗਾਉਂਦੇ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਸਾਜ਼ਾਂ ਦਾ ਕੰਮ ਸਿੱਖਿਆ।
ਹਾਂਜੀ।
ਕੁਝ ਕੁ ਦਸ ਕੁ ਸਾਲ ਕਰਦੇ ਨੂੰ ਹੋ ਗਏ ਕਰਦੇ ਨੂੰ ਹੋ ਗਏ।
ਕਰਦੇ ਨੂੰ ਹੋ ਗਏ ਜੀ।
ਪਹਿਲਾਂ ਉਦੋਂ ਸਿੱਖਿਆ, ਸੱਤ ਅੱਠ ਸਾਲ ਸਿੱਖਣ 'ਤੇ ਵੀ ਲਾਏ ਆ, ਅੱਠ ਕੁ ਸਾਲ ਸਿੱਖਣ 'ਤੇ ਲਾਏ ਆ।
ਠੀਕ ਹੈ। ਠੀਕ ਹੈ ਜੀ। ਤੇ ਹੁਣ ਤੁਹਾਡੀ ਜਿਹੜੀ ਖਾਸ ਮੁਹਾਰਤ ਬਣਾਉਣ ਦੇ ਵਿੱਚ ਕਿਹੜਾ ਸਾਜ਼ ਤੁਸੀਂ ਅ, ਬਣਾਉਂਦੇ ਹੋ ਜੀ?
ਜ਼ਿਆਦਾਤਰ ਆਪਾਂ ਸਾਰੇ ਸਾਜ਼ ਹੀ ਟੋਟਲ ਵਧੀਆ ਹੀ ਬਣਾਉਣੇ ਆ, ਕੋਈ ਇਹ ਨਹੀਂ ਹੈਗਾ ਵੀ, ਕਿਉਂਕਿ ਮੇਰਾ ਇਹ ਆ ਵੀ ਜਿਹੜੇ ਸਾਜ਼ ਮੈਂ ਵਜਾਉਣ ਜਾਣਦਾ ਉਹੀ ਬਣਾਉਣਾ।
ਠੀਕ ਹੈ ਜੀ। ਉਹੀ ਬਣਾਉਂਦੇ ਹੋ ਤੁਸੀਂ।
ਜਿਵੇਂ ਸਾਰੰਗੀ ਹੋ ਗਈ ਗੀ ਹੋ ਗਈ, ਦਿਲਰੁਬਾ ਹੋ ਗਿਆ, ਰਬਾਬ ਹੋ ਗਈ, ਤੌਸ ਹੋ ਗਿਆ, ਸਰੰਦਾ ਹੋ ਗਿਆ, ਤੂੰਬਾ ਹੋ ਗਿਆ, ਤੂੰਬੀ ਹੋ ਗਈ, ਬੁਗਦੂ ਹੋ ਗਿਆ।
ਠੀਕ ਠੀਕ ਹੈ ਜੀ। ਹਾਂਜੀ।
ਇਹ ਚੀਜ਼ਾਂ ਸਾਰੀਆਂ, ਜਿਵੇਂ ਗਿੱਧਾ ਹੋ ਗਿਆ, ਇਹ ਚੀਜ਼ਾਂ ਆਪਾਂ ਨੂੰ ਪਤਾ ਵੀ ਵਜਾਉਂਦੇ ਕਿਵੇਂ ਨੇ, ਜਿਵੇਂ ਕਾਟੋ ਹੋ ਗਿਆ, ਇਹ ਚੀਜ਼ਾਂ ਬਾਰੇ ਸਾਰੀਆਂ ਬਾਰੇ ਜਾਣਕਾਰੀ ਪ੍ਰੋਪਰ ਹੈਗੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਦੋਸਤੋ, ਉਹੀ ਸਾਜ਼ ਤੁਸੀਂ ਬਣਾਉਂਦੇ ਹੋ ਜਿਹਨਾਂ ਤੁਹਾਨੂੰ ਨੌਲੇਜ ਆ, ਜਿਹੜੇ ਵਜਾਉਂਦੇ ਹੋ।
ਉਹੀ ਸਾਜ਼ ਬਣਾਉਣੇ ਆ ਜਿਹੜੇ ਵਜਾਉਣੇ ਆ, ਜਿਹੜੇ ਵਜਾਉਣੇ।
ਠੀਕ ਹੈ ਜੀ। ਅਸੀਂ ਵੀ ਦੇਖਦੇ ਹਾਂ ਜ਼ਿਆਦਾਤਰ ਤੁਹਾਡੇ ਸਾਜ਼ ਭੰਗੜੇ ਦੇ ਵਿੱਚ ਜੋ ਤੁੰਬਾ ਤੁੰਬੀ ਵੱਜਦਾ ਜਾਂ ਮੁੰਡਿਆਂ ਕੋਲ ਸੱਪ ਹੁੰਦੇ ਨੇ, ਉਹ ਤੁਹਾਡੇ ਅ, ਜ਼ਿਆਦਾਤਰ ਬਣੇ ਹੁੰਦੇ ਨੇ।
ਹਾਂਜੀ ਹਾਂਜੀ, ਸਾਡੇ
ਤੇ ਬਾਹਰ ਵੀ ਤੁਹਾਡਾ ਸਮਾਨ ਜਾਂਦਾ ਹੈ ਜੀ?
ਹਾਂਜੀ, ਬਾਹਰ ਵੀ, ਜਿਵੇਂ ਇੰਗਲੈਂਡ ਵੀ ਜਾਂਦਾ, ਕੈਨੇਡਾ ਵੀ ਜਾਂਦਾ, ਅਮੈਰੀਕਾ ਵੀ ਜਾਂਦਾ, ਸਾਰੇ ਸਾਜ਼ ਹੀ ਜਾਂਦੇ ਆ ਆਪਣੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਤੁਹਾਨੂੰ ਮਤਲਬ ਕਿ ਜਦੋਂ ਕੋਈ ਫੋਨ ਕਰਦਾ, ਕ- ਤੁਹਾਨੂੰ ਫੇਸਬੁੱਕ ਦੇ ਥਰੂ ਲੋਕ ਮਤਲਬ ਕਿ ਕੋਈ ਸਰਚ ਕਰਦਾ ਜਾਂ ਤੁਹਾਡੀ ਕਿੱਦਾਂ ਪਹੁੰਚ ਹੁੰਦੀ ਹੈ ਜੀ ਤੁਹਾਡੇ ਕੋਲ?
ਫੇਸਬੁੱਕ ਰਾਹੀਂ ਵੀ ਆਪਣੀ ਸਰਚ ਕਰਦੇ ਆ ਜਾਂ ਊਂ ਵੀ ਅੱਗੇ ਦੀ ਅੱਗੇ ਦੱਸੀ ਜਾਂਦੇ, ਜਿਵੇਂ ਤੁਹਾਡੇ ਕੋਲੇ ਸਮਾਨ ਗਿਆ, ਉਦੋਂ ਅੱਗੇ ਤੁਸੀਂ ਦੱਸਿਆ, ਅੱਗੇ ਦੀ ਅੱਗੇ ਦੱਸੀ ਜਾਂਦੇ ਆ।
ਅੱਗੇ ਦੇ ਹਾਂਜੀ, ਅੱਗੇ ਦੱਸਿਆ ਜੀ। ਠੀਕ ਹੈ ਜੀ।
ਹਾਂਜੀ,
ਤੇ ਅ, ਤੁਹਾਡੀ ਇਹ ਖਾਸ ਤੁਸੀਂ ਘਰੇ ਹੀ ਕੰਮ ਕਰਦੇ ਹੋ ਜਾਂ ਹੋਰ ਤੁਹਾਡੀ ਵਰਕਸ਼ਾਪ? ਤੁਸੀਂ ਘਰੇ ਕੰਮ ਕਰਦੇ ਹੋ ਜੀ, ਤੇ ਤੁਸੀਂ ਆਪ ਹੀ ਕਰਦੇ ਹੋ ਸਾਰਾ ਕੰਮ?
ਸਾਰਾ ਘਰੇ ਕੰਮ ਕਰਦੇ, ਘਰੇ ਕੰਮ ਕਰਦੇ ਸਾਰਾ, ਹਾਂਜੀ, ਟੋਟਲ ਆਪ ਕਰਦੇ।
ਠੀਕ ਹੈ। ਤੇ
ਕਿਉਂਕਿ ਮੈਂ ਜਦੋਂ ਕੰਮ ਹੁਣ ਕਿਸੇ ਦਾ ਵੀ ਕੰਮ ਆਉਂਦਾ ਜਾਂ ਬਾਹਰੋਂ ਆਉਂਦਾ ਜਾਂ ਸਾਰੰਗੀ ਦਾ ਆਉਂਦਾ, ਘੱਟੋ ਘੱਟ ਮੈਂ ਇੱਕ ਮਹੀਨਾ ਦਿੰਦਾ ਜੀ, ਵੀ ਇੱਕ ਮਹੀਨਾ ਅੜਕਣਾ ਪਊ ਜੇ ਬਣਵਾਉਣਾ ਸਾਜ਼, ਕਿਉਂਕਿ ਮੇਰੇ ਕੋਲ ਇੱਕ ਸਾਜ਼ ਨਹੀਂ, ਸਾਰੇ ਸਾਜ਼ ਹੋ ਜਾਂਦੇ ਆ।
ਇੱਕ ਮਹੀਨਾ ਦਿੰਦੇ ਹੋ। ਠੀਕ ਹੈ ਜੀ।
ਹੁਣ ਜਿਨ੍ਹਾਂ ਦੇ ਮੂਹਰੇ ਆਰਡਰ ਪਏ ਨੇ ਉਹਨਾਂ ਦੇ ਕੱਢ ਕੇ ਫੇਰ ਦੂਜੇ ਦਾ ਕੱਢਣਾ।
ਹਾਂਜੀ, ਬਿਲਕੁਲ। ਅ, ਠੀਕ ਹੈ ਜੀ। ਤੇ ਜਦੋਂ ਕੋਈ ਬਾਹਰੋਂ ਆਰਡਰ ਹੁੰਦਾ ਹੈ, ਅ, ਉਹਦੀ ਫਿਰ ਤੁਹਾਨੂੰ ਪੋਸਟ ਕਰਨ ਦੀ ਵੀ ਤੁਸੀਂ ਆਪ ਕਰਦੇ ਹੋ ਜਾਂ ਫਿਰ ਤੁਸੀਂ ਸਾਰਾ ਕੁਝ ਆਪ ਕਰਦੇ ਹੋ?
ਹਾਂ, ਸਾਰਾ ਕੁਛ ਕਰਦੇ ਹਾਂ, ਸਾਰਾ ਕੁਛ ਆਪ ਕਰਦੇ ਹਾਂ।
ਠੀਕ ਹੈ ਜੀ। ਤੇ ਅ, ਤੁਸੀਂ ਜਿੱਦਾਂ ਸਿਖਾਉਂਦੇ ਵੀ ਹੋ ਬੱਚਿਆਂ ਨੂੰ ਇਹ ਸਾਜ਼?
ਹਾਂ, ਬੱਚਿਆਂ ਨੂੰ ਸਿਖਾਉਂਦੇ ਵੀ, ਮੈਂ ਫ੍ਰੀ ਸਿਖਾਉਂਦੇ ਫਿਰ ਫ੍ਰੀ ਸਿਖਾਉਂਦੇ ਹਾਂ।
ਫ੍ਰੀ ਸਿਖਾਓ, ਕਿ ਬਹੁਤ ਵਧੀਆ ਗੱਲ ਹੈ ਜੀ।
ਜਿਵੇਂ ਸਾਰੰਗੀ ਹੋ ਗਈ, ਢੱਡ ਹੋ ਗਈ, ਬੁਗਦੂ ਹੋ ਗਿਆ, ਇਹ ਚੀਜ਼ਾਂ ਸਾਰੀਆਂ ਆਪਾਂ ਫ੍ਰੀ ਸਿਖਾਉਂਦੇ ਹਾਂ।
ਫ੍ਰੀ ਸਿਖਾਉਂਦੇ।
ਅਤੇ ਅਕੈਡਮੀ ਵੀ ਆ ਗੁਰੂ ਘਰ, ਉੱਥੇ ਵੀ ਆਪਾਂ ਸਾਰਾ ਇਹ ਫ੍ਰੀ ਸਿਖਾਉਂਦੇ ਹਾਂ।
ਤੇ ਇਹ ਤੁਸੀਂ ਕੋਈ ਆਨਲਾਈਨ ਵੀ ਸਿਖਲਾਈ ਦੇ ਸਕਦੇ ਅਗਰ ਤੁਹਾਨੂੰ?
ਔਨਲਾਈਨ ਵੀ ਦਿੰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਔਨਲਾਈਨ ਜਿਹਨੇ ਲੈਣੀ ਹੋਵੇ ਉਹ ਆਪਾਂ ਤੋਂ ਜਿੰਨਾ ਪੰਜ ਦਸ ਮਿੰਟ ਵੀਹ ਮਿੰਟ ਜਿੰਨਾ ਵੀ ਆਪਣੇ ਕੋਲ ਸਮਾਂ ਹੁੰਦਾ ਉਹ ਆਪਾਂ ਦੱਸ ਸਕਦੇ ਹਾਂ।
ਠੀਕ ਹੈ ਜੀ। ਦੱਸ।
ਉਹ ਵੀ ਫ੍ਰੀ ਆ, ਕੋਈ ਉਹਦੇ ਵਿੱਚ ਪੈਸਾ ਨਹੀਂ ਆਪਾਂ ਲੈਂਦੇ।
ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਇਹ ਚੀਜ਼ਾਂ ਨਹੀਂ ਅਲੋਪ ਹੋਣੀਆਂ ਚਾਹੀਦੀਆਂ ਜੋ ਤੁਸੀਂ ਸਰੰਗੀ ਵਜਾਉਂਦੇ, ਕਿਉਂਕਿ ਇਲੈਕਟ੍ਰੋਨਿਕ ਚੀਜ਼ਾਂ ਨੇ ਇਹਨਾਂ ਦੀ ਜਗ੍ਹਾ ਤਾਂ ਲੈ ਲਈ ਹੈ, ਬਟ ਜਿਹੜੀ ਇਹ ਅਸਲ ਚੀਜ਼ ਵੱਜਦੀ ਹੈ ਉਹਦਾ ਸਵਾਦ ਵੱਖਰਾ ਹੀ ਹੈ ਜੀ।
ਹਾਂਜੀ ਹਾਂਜੀ, ਲੈ ਲਈ। ਜਿਹੜੀ ਟੋਨ ਅਸਲੀ ਸਾਜ਼ ਦੀ ਉਹ ਅਸਲੀ ਦੀ, ਉਹ ਅਸਲੀ।
ਉਹ ਅਸਲੀ ਹੈ ਜੀ। ਹਾਂਜੀ ਬਿਲਕੁਲ ਠੀਕ ਹੈ। ਤੇ ਤੁਹਾਨੂੰ ਅੱਜ ਕੱਲ੍ਹ ਕੀ ਲੱਗਦਾ, ਜਿੱਦਾਂ ਬਾਹਰ ਬਹੁਤ ਮੁੰਡੇ ਆਪਣੇ ਚਲੇ ਗਏ ਨੇ, ਕਿ ਇਸ ਸਾਜ਼ਾਂ ਦੀ ਜਿਹੜੀ ਜਿੰਨੀ ਪੰਜਾਬ 'ਚ ਵੈਲਿਊ ਉਹ ਬਾਹਰ ਵੀ ਉਨੀ ਵੱਧਦੀ ਜਾ ਰਹੀ ਹੈ?
ਹਾਂਜੀ, ਉਦੋਂ ਵੱਧ ਆ ਜੀ, ਉਦੋਂ ਵੱਧ ਜਾਂਦੇ ਹੁੰਦੀ ਜਾ ਰਹੀ।
ਵੱਧ ਹੁੰਦੀ ਜਾ ਰਹੀ ਹੈ। ਠੀਕ ਹੈ ਜੀ। ਤੇ
ਜ਼ਿਆਦਾਤਰ ਤੂੰਬੇ ਦੀ ਵੀ, ਸਰੰਗੀ ਦੀ ਵੀ ਪੂਰੀ ਮੰਗ ਆ।
ਠੀਕ ਹੈ ਜੀ।
ਹਾਂ, ਹੁਣ ਤੂੰਬੇ ਦੀ ਬਹੁਤ ਮੰਗ ਆ, ਤੂੰਬੇ ਵੀ ਹੁਣ ਬਣਵਾਈ ਜਾਂਦੇ ਨੇ ਅਤੇ ਤੂੰਬੀਆਂ ਵੀ, ਭੰਗੜੇ ਦਾ ਸਮਾਨ ਵੀ ਬਹੁਤ ਜਾ ਰਿਹਾ, ਤੰਤੀ ਸਾਜ਼ ਵੀ ਬਹੁਤ ਜਾ ਰਿਹਾ, ਜਿਵੇਂ ਦਿਲਰੁਬਾ ਹੋ ਗਿਆ, ਰਬਾਬ ਹੋ ਗਈ, ਇਸ ਵੱਲ ਵੀ ਇੱਧਰ ਨਾਲੋਂ ਵੱਧ ਜ਼ਿਆਦਾ ਵੱਧ ਜ਼ਿਆਦਾ ਹੋ ਗਿਆ।
ਭੰਗੜੇ ਦਾ ਬਹੁਤ ਜਾ ਰਿਹਾ। ਠੀਕ ਹੈ ਜੀ। ਵੱਧ ਜ਼ਿਆਦਾ ਉੱਧਰ ਹੈ। ਠੀਕ ਹੈ। ਤੇ ਪੰਜਾਬ ਦੇ ਵਿੱਚ ਵੀ ਤੁਸੀਂ ਡਿਸਟਰੀਬਿਊਟ ਕਰਦੇ ਹੋ ਇਹ ਚੀਜ਼ਾਂ ਦੁਕਾਨਾਂ ਤੇ ਜਿੱਦਾਂ ਕੋਈ?
ਨਹੀਂ, ਦੁਕਾਨਾਂ 'ਤੇ ਨਹੀਂ ਮੈਂ ਕਰਦਾ, ਮੇਰਾ ਆਪਦਾ ਹੀ ਨਹੀਂ ਇੱਥੇ ਲੋਟ ਆਉਂਦਾ।
ਤੁਸੀਂ ਆਪਣੇ?
ਜਿਹੜਾ ਹੁਣ ਜਿਵੇਂ ਹੁਣ ਆਪਾਂ ਬਣਾਉਂਦੇ ਹਾਂ, ਜਿਹਦਾ ਔਡਰ ਦਾ ਹੀ ਪੂਰਾ ਮਸਾਂ ਹੁੰਦਾ, ਕਿਉਂਕਿ ਸਾਜ਼ ਬਣਦਾ ਹੀ ਬਣਨਾ, ਟਾਈਮ ਵੀ ਲੱਗਦਾ, ਸਾਜ਼ ਨੂੰ ਬਣਾਉਣ ਨੂੰ ਵੀ ਟਾਈਮ ਲੱਗਦਾ ਹੈ ਨਾ।
ਠੀਕ ਹੈ ਜੀ।
ਕਿਉਂਕਿ ਉਹਨੂੰ ਇੱਕ ਤਾਂ ਆਪਾਂ ਇੱਕ ਇਕੱਲਾ ਬੰਦਾ ਹੀ, ਇੱਕ ਮੇਰੀ ਘਰ ਵਾਲੀ ਅਤੇ ਮੈਂ ਦੋਨੇ ਜਾਣੇ ਅਸੀਂ ਕੰਮ ਕਰਦੇ, ਉਹ ਵੀ ਨਾਲ ਮੇਰੇ ਕਰਾਉਂਦੀ ਆ, ਜਿਵੇਂ ਉਹ ਪੋਲਿਸ਼ ਵਗੈਰਾ ਉਹ ਕਰੀ ਜਾਂਦੀ ਆ ਜਾਂ ਕੁਛ ਕੰਮ ਖਰਾਦ ਦਾ ਕਰਨਾ ਉਹ ਕਰੀ ਜਾਂਦੀ ਆ, ਨਾਲ ਮੈਂ ਕਰੀ ਸੀ, ਦੋਨੇ ਜਾਣੇ ਬਸ ਲੱਗ ਕੇ ਕਰਦੇ ਕੰਮ।
ਹਾਂਜੀ ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਨਹੀਂ, ਬਹੁਤ ਵਧੀਆ ਗੱਲ ਹੈ ਜੀ। ਬਾਈ ਉਹਨਾਂ ਕੋਲ ਟਾਈਮ ਥੋੜ੍ਹਾ ਉਨਾ ਕੁ ਸੀਗਾ ਤੇ ਉਨੀ ਗੱਲ ਆਪਾਂ ਕਰ ਪਾਏ ਹਾਂ, ਤੇ ਅਗਲੀ ਵਾਰੀ ਥੋੜ੍ਹੀ ਜ਼ਿਆਦਾ ਬਾਈ ਤੋਂ ਆਪਾਂ ਨੌਲੇਜ ਇਕੱਠੀ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ ਵੀਰੇ, ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ ਜੀ ਤੁਹਾਡਾ ਆਉਣ ਦਾ।